ਐਸਕੇਐਮ ਜਦੋਂ ਇਕੱਠਾ ਸੀ ਸਮੁੱਚਾ ਦਿੱਲੀ, ਤਦ ਕੁਝ ਜਥੇਬੰਦੀਆਂ ਦੇ ਆਗੂ ਐਸਕੇਐਮ ਦੇ ਇੱਕ ਦੋ ਲੀਡਰਾਂ ਦੇ ਉੱਤੇ ਸਵਾਲ ਲਾਉਂਦੇ ਹੁੰਦੇ ਸੀ ਕਿ ਇਹ ਡਿਕਟੇਟਰ ਨੇ ਜੀ, ਇਹ ਆਪਣੀ ਮਰਜ਼ੀ ਕਰਦੇ ਨੇ ਜੀ, ਇਹ ਧੱਕੇ ਨਾਲ ਆਪਣੇ ਆਪ ਚਲਾਉਂਦੇ ਨੇ। ਹੁਣ ਦੋ ਐਸਕੇਐਮ ਨੇ, ਇੱਕ ਕਹਿੰਦਾ ਅਸੀਂ ਰਾਜਨੀਤਿਕ ਹਾਂ, ਚਾਹੇ ਦੂਜੀ ਧਿਰ ਉਹਨਾਂ ਨੂੰ ਕਹਿੰਦੀ ਆ, ਇੱਕ ਧਿਰ ਕਹਿੰਦੀ ਅਸੀਂ ਗੈਰ ਰਾਜਨੀਤਿਕ ਹਾਂ। ਪਰ ਗੈਰ ਰਾਜਨੀਤਿਕ ਧਿਰਾਂ ਦੇ ਮੰਚ ਦੇ ਉੱਤੇ ਹਰ ਰਾਜਨੀਤਿਕ ਲੀਡਰ ਗਿਆ, ਉਹ ਪਿਛਲੀ ਟਰਾਲੀ 'ਚ ਬੈਠ ਕੇ ਆਉਂਦਾ ਸੀ, ਫੋਟੋ ਖਿਚਾ ਕੇ ਆਉਂਦਾ ਸੀ, ਫੋਟੋ ਪਾਉਂਦਾ ਸੀ। ਤੇ ਪਰ ਸਰਕਾਰਾਂ ਨਾਲ ਪੈਰਲਲ ਚੱਲ ਰਹੀ ਗੱਲਬਾਤ ਉੱਥੇ ਟੁੱਟਦੀ ਹੈ ਜਦੋਂ ਕਹਿੰਦੇ ਜੀ ਬੈਠਕ ਤੋਂ ਉੱਠ ਕੇ ਆਏ ਤੇ ਆਉਂਦਿਆਂ ਨੂੰ ਬਾਹਰ ਗ੍ਰਿਫਤਾਰੀ ਹੋ ਗਈ। ਹੁਣ ਇਹ ਕਹਿੰਦੇ ਕਿ ਅਸੀਂ ਨਹੀਂ ਜਾਣਾ ਉਸ ਬੈਠਕ 'ਚ ਜੇ ਪੰਜਾਬ ਸਰਕਾਰ ਦੇ ਨੁਮਾਇੰਦੇ ਮੰਤਰੀ ਸੰਤਰੀ ਬੈਠਣਗੇ। ਪਰ ਉਹ ਤੋਂ ਪਹਿਲਾਂ ਕੀ ਇਹ ਆਪ ਇਕੱਠੇ ਨੇ ਉੱਥੇ ਬੈਠਣ ਲਈ, ਜਾਂ ਇਹਨਾਂ ਦੇ ਅੰਦਰ ਵੀ ਕੁਝ ਕਾਫੀ ਟੁੱਟ ਭੱਜ ਹੋ ਗਈ ਹੈ? ਤਾਜ਼ੀ ਸਥਿਤੀ ਕੀ ਹੈ? ਚਾਰ ਮਈ ਤੋਂ ਪਹਿਲਾਂ ਕਿਸ ਤਰ੍ਹਾਂ ਨੇ ਜਥੇਬੰਦੀਆਂ ਦਾ ਰੂਪ ਰੰਗ, ਉਹ ਬਿਆਨ ਕਰਿਓ।
ਅਸਲ 'ਚ ਇਹਦੇ ਦੋ ਪੱਖ ਇਮੀਡੀਏਟ ਸਾਹਮਣੇ ਆ ਰਹੇ ਨੇ ਹੁਣ। ਇੱਕ ਤਾਂ ਪਹਿਲਾਂ ਤੋਂ ਜਦੋਂ ਸਾਂਝਾ ਸੀ ਇਹ ਜਥੇਬੰਦੀਆਂ, ਉਦੋਂ ਇਹ ਵੀ ਆਪਸ 'ਚ ਇੱਕ ਦੂਜੇ ਤੇ ਦੂਸ਼ਣ ਲਾਉਂਦੇ ਰਹੇ ਨੇ। ਕੋਈ ਕਹਿੰਦਾ ਮੋਰਚਾ ਤਿੰਨ ਹਜ਼ਾਰ ਕਰੋੜ 'ਚ ਵੇਚਤਾ, ਕੋਈ ਕਹਿੰਦਾ ਤਿੰਨ ਸੌ ਕਰੋੜ 'ਚ ਵੇਚਤਾ, ਕੋਈ ਕਹਿੰਦਾ ਇੰਨਾ। ਇੱਕ ਤਾਂ ਪਤਾ ਨਹੀਂ ਹਿਸਾਬ ਕਿਤਾਬ ਲਾਉਣਾ ਕਿਸੇ ਨੂੰ ਆਉਂਦਾ ਕਿ ਨਹੀਂ ਆਉਂਦਾ, ਤੇ ਵੈਸੇ ਹੀ ਅਗਲਾ ਕਹਿ ਹੀ ਦਿੰਦਾ ਵੀ ਇੰਨੇ ਪੈਸੇ ਖਾ ਗਿਆ ਉਹ, ਇੰਨੇ ਖਾ ਗਿਆ। ਮੈਨੂੰ ਨਹੀਂ ਲੱਗਦਾ ਕਿ ਕਿਸੇ ਕਿਸਾਨ ਦੀ ਜਾਂ ਗਵਰਨਮੈਂਟ ਆਫ ਇੰਡੀਆ ਦੀ ਜਾਂ ਕਿਸੇ ਦੀ ਇਹ ਲੱਗਦੀ ਹੈ ਵੀ ਕਿਸੇ ਦਾ ਇੰਨਾ ਮੁੱਲ ਪਾਵੇ ਵੀ ਲੈ ਤੂੰ ਇੰਨਾ ਲੈ ਜਾ, ਕੋਈ ਗੱਲ ਨਹੀਂ ਜੀ ਮੋਰਚਾ ਵੇਚ ਲਓ ਜਾਂ ਫਲਾਨਾ ਹੋ ਜਾਓ। ਪਰ ਉਹ ਆਪਸਦਾਰੀ ਦੇ ਵਿੱਚ ਇੱਕ ਖੁੰਦਕਬਾਜੀ ਚੱਲਦੀ ਰਹੀ। ਹੁਣ ਇਮੀਡੀਏਟ ਗੱਲ ਇਹ ਹੋਈ ਹੈ, ਕੁਝ ਸਵਾਲ ਖੜੇ ਹੋ ਰਹੇ ਸੀ ਇਸ ਮੋਰਚੇ ਤੇ ਉਸ ਦਿਨ ਦੇ ਜਿਹੜੇ ਦਿਨ ਦੇ ਉਠਾਏ ਗਏ। ਹੁਣ ਅੰਦਰੋਂ ਐਸਕੇਐਮ ਗੈਰ ਰਾਜਨੀਤਿਕ ਦੇ ਅੰਦਰੋਂ ਦੋ ਲੀਡਰ ਬੋਲੇ ਨੇ ਵੱਖ-ਵੱਖ ਜਥੇਬੰਦੀਆਂ ਦੇ, ਜਿਹੜੇ ਉਹਨਾਂ ਸਵਾਲਾਂ ਨੂੰ ਡਿਫੈਂਡ ਕਰ ਰਹੇ ਨੇ ਇੱਕ ਲੈਵਲ ਦੇ ਉੱਤੇ। ਇਹਨਾਂ ਨੇ ਨਹੀਂ ਪ੍ਰੋਪਰਲੀ ਅਜੇ ਕੋਈ ਆਪਣਾ ਜਵਾਬ ਦਿੱਤਾ ਸੀ, ਪਰ ਜਦ ਹੁਣ ਅੰਦਰੋਂ ਕਰ ਰਹੇ ਨੇ ਤਾਂ ਇਹਦਾ ਮਤਲਬ ਉਹਦਾ ਵਜਨ ਵੱਧ ਜਾਂਦਾ। ਪਹਿਲਾਂ ਲੋਕ ਬਾਹਰੋਂ ਕਹਿੰਦੇ ਸੀ ਇਹ ਗੱਲ। ਹੁਣ ਇੱਕ ਨੇ ਤਾਂ ਇਹ ਲਾਇਆ ਇਲਜ਼ਾਮ, ਜਿਹੜੇ ਇੰਦਰਜੀਤ ਸਿੰਘ ਕੋ ਹੈਗੇ ਨੇ ਇਹ ਕੋਟ ਬੁੱਢਾ, ਇੱਕ ਇਧਰੋਂ ਲੁਧਿਆਣਾ ਤੇ ਮੋਗਾ ਸਾਈਡ ਤੋਂ ਹੀ ਦੂਸਰੇ ਇਹਨਾਂ ਦੇ ਲੀਡਰ ਨੇ, ਜਿਨ੍ਹਾਂ ਨੇ ਅਲੱਗ-ਅਲੱਗ ਬੈਠ ਕੇ, ਉਹ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਇੱਕ ਲੀਡਰ ਨੇ ਤੇ ਦੂਸਰੇ ਦੂਸਰੀ ਜਥੇਬੰਦੀ ਦੇ ਲੀਡਰ ਨੇ, ਹੈ ਉਹ ਰਾਜਨੀਤਿਕ ਗੈਰ ਰਾਜਨੀਤਿਕ। ਉਹਨਾਂ ਨੇ ਇੱਕ ਤਾਂ ਇਹ ਲਾਇਆ ਵੀ ਸਾਨੂੰ ਤਾਂ ਕੁਝ ਕਦੇ ਦੱਸਿਆ ਹੀ ਨਹੀਂ, ਚਾਰ ਬੰਦੇ ਚਲਾਉਂਦੇ ਰਹੇ ਨੇ, ਖਨੌਰੀ ਦੀ ਗੱਲ ਕਰਦੇ ਸੀ ਉਹ ਮੇਨ, ਇੱਕ ਕਾਕਾ ਸਿੰਘ ਕੋਟੜਾ, ਇੱਕ ਅਭਿਮਨਿਊ ਕੁਮਾਰ, ਇੱਕ ਡੱਲੇਵਾਲ ਤੇ ਇੱਕ ਹਰਦੋ ਝੰਡੇ, ਜਿਹੜੇ ਚਾਰ ਲੀਡਰ, ਤੇ ਬਾਕੀ ਨੂੰ ਤਾਂ ਕੁਝ ਪਤਾ ਹੀ ਨਾ, ਸਾਨੂੰ ਨੇੜੇ ਜਾਣ ਦਿੰਦੇ ਸੀ। ਹੁਣ ਤਾਂ ਉਹ ਇਹ ਸਵਾਲ ਵੀ ਕਰਨ ਲੱਗ ਗਏ, ਇੱਕ ਨੇ ਤਾਂ ਇਹ ਕੀਤਾ ਬਲਕਿ ਵੀ ਸਾਨੂੰ ਤਾਂ ਜਦੋਂ ਸਾਰਿਆਂ ਨੂੰ ਕਹਿਤਾ ਨਾ ਵੀ ਸੌ ਬੰਦਾ ਬੈਠੋ, ਇੱਕ ਸੌ ਇੱਕ ਬੈਠੂਗਾ ਕਿਸਾਨ, ਅਸੀਂ ਤਾਂ ਚਾਰ ਦਿਨ ਚ ਮਰਨ ਵਾਲੇ ਤਿੰਨ ਦੋ ਦਿਨ ਚ ਹੋ ਗਏ ਸੀ, ਪੰਜਵੇਂ ਦਿਨ ਮਰੇ ਜਾਂਦੇ, ਪਤਾ ਨਹੀਂ ਕੀ ਹੋ ਜਾਂਦਾ ਵੀ ਜੇ ਇੰਨਾ ਵਰਤ ਰਖਾ ਦਿੰਦੇ। ਤੇ ਇਹ ਕੀ ਹੈ ਗੱਲ, ਸਾਨੂੰ ਇਹ ਵੀ ਨਹੀਂ ਪਤਾ। ਇਹ ਵੀ ਇਲਜ਼ਾਮ ਲਾਤਾ ਸਗੋਂ ਕਿ ਸਾਡੇ ਜਿਹੜਾ ਅਸੀਂ ਫੰਡ ਇਕੱਠਾ ਕਰਦੇ ਸੀ, ਜਿੰਨਾ ਆਟਾ ਭੇਜਦੇ, ਜਿੰਨਾ ਬਾਕੀ ਉਹ ਵੇਚ ਕੇ ਕਿੰਨੇ ਪੈਸੇ ਮਿਲੇ, ਕਿੱਥੇ ਗਏ।
ਇਹ ਵੀ ਇਲਜ਼ਾਮ ਲਾਤਾ ਇੱਕ ਆਪਦੇ ਵੱਲੋਂ, ਹਾਲਾਂਕਿ ਇਲਜ਼ਾਮਾਂ 'ਚ ਕੋਈ ਦਮ ਹੈ ਜਾਂ ਨਹੀਂ ਅਜੇ ਨਹੀਂ ਪਤਾ ਇਹ, ਪਰ ਇੱਕ ਜਦੋਂ ਅੰਦਰੋਂ ਇਹਦਾ ਮਤਲਬ ਤੁਹਾਡੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ। ਜਦੋਂ ਕਹਿੰਦੇ ਵੀ ਇੱਕ ਦਿਨ ਪਹਿਲਾਂ ਸਾਰਿਆਂ 'ਚ ਇੱਕ ਪੈਨਿਕ ਸੀਗੀ, ਪੈਨਿਕ ਇਹ ਸੀ ਕਿ ਉੱਨੀ ਮਾਰਚ ਵਾਲੀ ਮੀਟਿੰਗ ਤੋਂ ਪਹਿਲਾਂ ਅਠਾਰਾਂ ਮਾਰਚ ਨੂੰ ਸਿਵਲ ਸਰਜਨਾਂ ਤੋਂ ਡਾਕਟਰਾਂ ਦੀਆਂ ਗੱਡੀਆਂ, ਐਂਬੂਲੈਂਸਾਂ ਤੇ ਸਟਾਫ ਮੰਗ ਲਿਆ ਗਿਆ ਸੀ ਲਿਖਤੀ ਤੌਰ ਦੇ ਉੱਤੇ। ਇਸੇ ਢੰਗ ਦੇ ਨਾਲ ਪੁਲਿਸ ਨੂੰ ਕਹਿ ਦਿੱਤਾ ਗਿਆ ਸੀ, ਕਈ ਕਈ ਜ਼ਿਲ੍ਹਿਆਂ ਦੀ ਪੁਲਿਸ ਉੱਥੇ ਆਲੇ ਦੁਆਲੇ ਫਿਰ ਰਹੀ ਸੀ। ਤਾਂ ਕੀ ਲੀਡਰਸ਼ਿਪ ਨੂੰ ਨਹੀਂ ਸੀ ਪਤਾ? ਫਿਰ ਲੀਡਰਸ਼ਿਪ ਸਾਰੀ ਕਿਉਂ ਚਲੀ ਗਈ ਅੰਦਰ? ਜੇ ਜਾਣਾ ਸੀ ਤਾਂ ਸਾਨੂੰ ਵੀ ਨਾਲ ਲੈ ਜਾਂਦੇ ਸਭ ਨੂੰ, ਹੋਰ ਬੰਦੇ ਜਾਂਦੇ ਤਾਂ ਕਿ ਉੱਥੇ ਰੌਲਾ ਪੈਂਦਾ। ਕੀ ਉਹ ਗ੍ਰਿਫਤਾਰੀ ਹੋਣ ਗਈ ਸੀ ਵੀ ਚੱਲ ਹੁਣ ਬਹੁਤ ਹੋ ਗਿਆ ਤੇ ਆਪਾਂ ਨੂੰ ਇੱਕ ਵਾਰ ਕਰ ਲਓ ਤੇ ਮੋਰਚਾ ਉਠਾ ਲਓ, ਜਾਂ ਨਹੀਂ? ਇਹ ਸਵਾਲ ਬਹੁਤ ਸੀਰੀਅਸ ਹੈ ਜੇਕਰ ਪੋਲੀਟੀਕਲ ਐਂਗਲ ਤੋਂ ਦੇਖਿਆ ਜਾਏ ਇਹ ਸਾਰੇ ਮਾਮਲੇ ਦੇ ਵਿੱਚ। ਹੁਣ ਇਹਨਾਂ ਦਾ ਜਵਾਬ ਤਾਂ ਲੀਡਰਸ਼ਿਪ ਨੇ ਦੇਣਾ ਹੈ, ਇਹ ਇੱਕ ਅਲੱਗ ਗੱਲ ਹੈ। ਪਰ ਇਦੋਂ ਵੀ ਵੱਡਾ ਸਵਾਲ ਜਿਹੜਾ ਮੇਰਾ ਖਿਆਲ ਹੈ, ਇਹ ਸਵਾਲ ਓਡਾ ਵੱਡਾ ਨਹੀਂ ਹੈ, ਇਹ ਤਾਂ ਇਸੇ ਕਰਕੇ ਇੱਕ ਗੱਲ ਹੈ ਕਿ ਅੰਦਰ ਹੁਣ ਦੁਫੇੜ ਉਦੋਂ ਵੀ ਜ਼ਿਆਦਾ ਪੈਣੀ ਸ਼ੁਰੂ ਹੋ ਗਈ। ਜਿਹੜਾ ਮੋਰਚਾ ਐਸਕੇਐਮ ਤੋੜ ਕੇ ਆਏ ਸੀਗੇ, ਗੈਰ ਰਾਜਨੀਤਿਕ ਮੋਰਚਾ ਬਣਾਇਆ ਸੀ, ਹੁਣ ਉਹ ਮੋਰਚਾ ਬਿਖਰਨ ਲੱਗ ਗਿਆ ਆਪਣੇ ਆਪ ਵੀ। ਤੇ ਹੁਣ ਉਦੋਂ ਵੱਡਾ ਸਵਾਲ ਇਹ ਹੈ ਕਿ ਕੀ ਇਸ ਟੋਟਲ ਦੋਨਾਂ ਮੋਰਚਿਆਂ ਨੂੰ ਡਿਕਟੇਟ ਕੀਤਾ ਜਾ ਰਿਹਾ ਹੈ ਜਗਜੀਤ ਸਿੰਘ ਡੱਲੇਵਾਲ ਵੱਲੋਂ ਕਿਸੇ ਤਰੀਕੇ ਦੇ ਨਾਲ, ਕਿ ਉਹਨਾਂ ਦੀ ਉਹ ਚੱਲਦੀ ਹੈ? ਕਿਉਂਕਿ ਜਿਹੜੀਆਂ ਗੱਲਾਂ ਬਾਹਰ ਆ ਰਹੀਆਂ ਨੇ ਤੇ ਜਿਹੜੀਆਂ ਲਿਖਤੀ ਵੀ ਇੱਕ ਮੈਗਜ਼ੀਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਕੱਢਿਆ ਜਿਹੜਾ ਕਿਸਾਨੀ ਦੇ ਐਂਗਲ ਤੋਂ, ਉਹਨਾਂ 'ਚ ਸਾਰਾ ਕੁਝ ਲਿਖਿਆ ਤੇ ਕਲੀਅਰ ਕੱਟ ਗੱਲਾਂ ਨੇ ਕਾਫੀ ਜ਼ਿਆਦਾ, ਜਿਹੜੀਆਂ ਇਹ ਗੱਲਾਂ ਨੇ ਕਿ ਮੋਰਚਿਆਂ ਦੇ ਵਿੱਚ ਕਿਵੇਂ। ਜੇ ਉਦੋਂ ਪਹਿਲਾਂ ਦੀ ਜੇਕਰ ਇੱਕ ਗੱਲ ਕਰ ਲਈਏ, ਡੱਲੇਵਾਲ ਉਹਨਾਂ ਦਾ ਮਰਨ ਵਰਤ ਕੀ ਦੋਨੇ ਮੋਰਚਿਆਂ ਦੀ ਸਹਿਮਤੀ ਨਾਲ ਸੀ? ਨਹੀਂ। ਇੱਧਰਲਾ ਜਿਹੜਾ ਮੋਰਚਾ ਹੈ, ਜਿਹੜਾ ਕਿਸਾਨ ਮਜ਼ਦੂਰ ਮੋਰਚੇ ਵਾਲੇ ਸੀਗੇ ਜਿਹੜੇ ਇੱਧਰ ਬੈਠੇ ਸੀ ਸ਼ੰਭੂ, ਉਹ ਇਹਦੇ ਪਹਿਲਾਂ ਹੀ ਵਿਰੋਧੀ ਨੇ। ਸਾਰੀਆਂ ਜਥੇਬੰਦੀਆਂ, ਬੀਕੇਯੂ ਦੁਆਬਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਇਹ ਸਾਰੀਆਂ, ਜਾਂ ਜਿਹੜੀ ਬੀਕੇਯੂ ਏਕਤਾ ਜਿਹੜੀ ਉੱਥੇ ਦੀ ਹੈ ਜਸਵਿੰਦਰ ਸਿੰਘ ਲੌਂਗੋਵਾਲ ਦੀ ਅਗਵਾਈ ਵਾਲੀ, ਔਰ ਉਹ ਸਾਰੀਆਂ ਚੀਜ਼ਾਂ ਜਿੰਨੀਆਂ ਜਿੰਨੇ ਨੇ ਉਹ ਨਹੀਂ ਸੀ ਸਹਿਮਤ ਇਸ ਗੱਲ ਦੇ ਨਾਲ। ਫਿਰ ਬਾਕੀ ਕਈ ਮਾਮਲਿਆਂ 'ਚ ਉਹ ਸਹਿਮਤ ਨਹੀਂ ਸੀ। ਹੁਣ ਚਾਰ ਮਈ ਦੀ ਮੀਟਿੰਗ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਵੱਡੇ ਲੀਡਰ ਨੇ, ਸੰਸਥਾਪਕ ਲੀਡਰ ਨੇ, ਸਤਨਾਮ ਸਿੰਘ ਪੰਨੂ ਜਾਂਦੇ ਨੇ, ਉਹ ਕਹਿੰਦੇ ਸੀ ਬੇਇੱਜ਼ਤੀ ਕਰਾ ਕੇ ਸਾਡੇ ਨਾਲ ਫਰਾਡ ਵੀ ਹੋਇਆ ਤੇ ਸਾਡੀ ਬੇਇੱਜ਼ਤੀ ਵੀ ਹੋਈ ਹੈ। ਜੇ ਕੋਈ ਤੁਹਾਨੂੰ ਥੱਪੜ ਮਾਰ ਕੇ ਤੇ ਡਾਂਗਾ ਮਾਰ ਕੇ ਉਠਾ ਦੇ ਤੇ ਉਦੋਂ ਬਾਅਦ ਪੁਚਕਾਰ ਕੇ ਕਹੇ ਆਜੋ ਮੀਟਿੰਗ 'ਚ ਆਜੋ, ਇਹ ਤੁਹਾਡਾ ਸਵੈਮਾਨ ਹੁੰਦਾ ਹੈ ਕਿ ਮੀਟਿੰਗ 'ਚ ਜਾਣ ਦੀ ਕੋਈ ਤੁਕ ਨਹੀਂ ਹੈ। ਲਿਖਤੀ ਦਿੱਤਾ ਹੋਇਆ ਉਹਨਾਂ ਨੇ, ਮਤਲਬ ਇਸ ਸਾਰੇ ਮਾਮਲੇ ਦੇ ਵਿੱਚ। ਜੇ ਇੱਕ ਵੱਡੀ ਜਥੇਬੰਦੀ, ਜਿਹੜੀ ਜਥੇਬੰਦੀ ਤੁਹਾਡੇ ਨਾਲ ਇਸ ਲੈਵਲ ਤੇ ਖੜੀ ਹੈ, ਜਿਹੜਾ ਉਹ ਮੋਰਚਾ ਟੋਟਲ ਉਹ ਤੁਹਾਡੇ ਨਾਲ ਇੱਕ ਪੂਰਾ ਇੱਥੇ ਚਲਾਉਂਦਾ ਰਿਹਾ ਸੈਟਅਪ, ਉਹ ਸਾਰਾ ਵਿਰੋਧੀ ਹੈ ਜੀ, ਲਿਖ ਕੇ ਦਿੰਦਾ ਵੀ ਚੱਲ ਇਹ ਟੁੱਟਣੀ ਨਹੀਂ ਚਾਹੀਦੀ, ਅਸੀਂ ਰਿਜ਼ਰਵ ਆਪਣੀ ਰਾਏ ਰੱਖ ਕੇ ਤੁਸੀਂ ਆਪਣੀ ਚਲਾ ਲਓ।
ਤਾਂ ਇਹ ਡਿਕਟੇਟਰ ਨੁਮਾ ਮਾਹੌਲ ਇਦੋਂ ਜ਼ਿਆਦਾ ਕੀ ਹੋਏਗਾ ਫਿਰ? ਜੇ ਚਲੋ ਇੱਕ ਬੰਦੇ ਦਾ ਡਿਸੈਂਟ ਹੋਵੇ, ਦੋ ਦੀ ਹੋਵੇ, ਤਿੰਨ ਦੀ ਹੋਵੇ, ਚਾਰ ਦੀ ਹੋਵੇ, ਜੇ ਇੱਕ ਤੁਹਾਡੇ ਬਰਾਬਰ ਦਾ ਤਾਂ ਬਰਾਬਰ ਦਾ, ਬਲਕਿ ਕਈ ਮਾਮਲਿਆਂ ਦੇ ਵਿੱਚ ਜਥੇਬੰਦਕ ਰੂਪ ਚ ਤੁਹਾਡਾ ਵੱਡਾ ਮੋਰਚਾ ਉਹ ਤੁਹਾਡੇ ਨਾਲ ਸਹਿਮਤ ਨਹੀਂ ਹੈ, ਤਾਂ ਇਹ ਕਿਹੜੀ ਕੇਂਦਰ ਤੋਂ ਤਾਲ ਹਿੱਲਦੀ ਹੈ ਜਾਂ ਕੌਣ ਹੈ ਕਿ ਜ਼ਰੂਰ ਉਹਨਾਂ ਨਾਲ ਬੈਠ ਕੇ ਚਾਹ ਪੀਣੀ ਹੈ ਤੇ ਤੁਸੀਂ ਜ਼ਰੂਰ ਬੈਠਣਾ ਹੀ ਹੈ ਕਿ ਜਿਹੜੀ ਦਿੱਲੀ ਤੋਂ ਆਉਣਗੇ। ਇਹਨਾਂ ਦੀ ਸਮਝਦਾਰੀ ਦਾ ਹਿੱਸਾ ਹੈ ਜਿਨ੍ਹਾਂ ਨੇ ਡਿਸੈਂਟ ਦਿੱਤਾ ਹੈ, ਉਹ ਕਹਿੰਦੇ ਨੇ ਕਿ ਕੇਂਦਰ ਤੇ ਪੰਜਾਬ ਗਵਰਨਮੈਂਟਾਂ ਕੋਈ ਅੱਡ ਅੱਡ ਚੀਜ਼ਾਂ ਨਹੀਂ ਹੈ, ਦੋਨਾਂ ਨੇ ਰਲ ਕੇ ਕੁੱਟਿਆ।
ਹੂੰ
ਸਾਨੂੰ ਤਾਂ ਰੋਕਿਆ ਹੀ ਕੇਂਦਰ ਨੇ, ਇੱਕ ਸਾਲ ਇੱਥੇ ਬਿਠਾਈ ਰੱਖਿਆ।
ਹੂੰ
ਪਹਿਲਾਂ ਤਾਂ ਅਸੀਂ ਸਾਰੇ ਇਹ ਕਹਿੰਦੇ ਸੀ ਪੰਜਾਬ ਨਾਲ ਤਾਂ ਸਾਡਾ ਰੌਲਾ ਹੀ ਕੋਈ ਨਹੀਂ।
ਬਿਲਕੁਲ।
ਜਦੋਂ ਪੰਜਾਬ ਦੇ ਅਫਸਰ ਤੁਹਾਡੇ ਕੋਲ ਜਾਂਦੇ ਸੀ, ਪੁਲਿਸ ਵਾਲੇ ਰੋਜ਼ ਬਹਿੰਦੇ ਸੀ, ਦੂਜਿਆਂ ਨੂੰ ਮਿਲੋ ਨਾ ਮਿਲੋ ਉਹਨਾਂ ਨੂੰ ਤਾਂ ਅਸੀਂ ਰੋਜ਼ ਬਹਿੰਦੇ ਸੀ, ਉਦੋਂ ਤੱਕ ਤੁਸੀਂ ਕਹਿੰਦੇ ਸੀ ਕਿ ਪੰਜਾਬ ਨਾਲ ਸਾਡਾ ਰੌਲਾ ਕੋਈ ਨਹੀਂ। ਹੁਣ ਤੁਸੀਂ ਕਹਿੰਦੇ ਹੋ ਪੰਜਾਬ ਵਾਲੇ ਨਾਲ ਵਿੱਚ ਬੈਠ, ਕੇਂਦਰ ਨਾਲ ਸਾਡਾ ਰੌਲਾ ਹੀ ਕੋਈ ਨਹੀਂ, ਪੰਜਾਬ ਨਾਲ ਕੇਂਦਰ ਨਾਲ ਮੰਗਾਂ ਨੇ, ਉਹਨਾਂ ਨਾਲ ਮੀਟਿੰਗ ਕਰ ਲਾਂਗੇ, ਜੇ ਪੰਜਾਬ ਵਾਲੇ ਬਿਠਾਏ ਫੇਰ ਨਹੀਂ ਅਸੀਂ ਕਰਦੇ। ਇਹ ਜਿਹੜਾ ਪਰਿਵਰਤਨ ਹੈ ਸੋਚ ਪ੍ਰਣਾਲੀ ਦਾ, ਇਹ ਕਿੱਧਰ ਲੈ ਕੇ ਜਾਊਗਾ ਤੇ ਕੀ ਕਰੂਗਾ ਕਿਸਾਨ ਮੂਵਮੈਂਟ? ਕਿਸਾਨ ਮੂਵਮੈਂਟ ਸਗੋਂ ਤਕੜੀ ਹੋਣੀ ਚਾਹੀਦੀ ਸੀ, ਤੁਹਾਨੂੰ ਤੁਰਨਾ ਉਲਟੇ ਪਾਸੇ ਵੱਲ ਚਾਹੀਦਾ ਸੀ। ਜਿਵੇਂ ਇਹ ਸਵਾਲ ਕਿਸੇ ਨੇ ਐਡਰੈਸ ਨਹੀਂ ਕੀਤਾ ਇੱਕ, ਕਿ ਜਾਣਾ ਦਿੱਲੀ ਹੈ, ਦਿੱਲੀ ਪੰਜਾਬ ਦੇ ਕਿਸਾਨ ਨੂੰ ਰੋਕ ਲਿਆ ਤੇ ਅਭਿਮਨਿਊ ਕੋਹਾੜ ਹੋਣੀ ਤੇ ਬਾਕੀ ਹਰਿਆਣੇ ਦੀਆਂ ਜਥੇਬੰਦੀਆਂ ਉਹ ਬਾਰਡਰ ਕ੍ਰਾਸ ਕਰਕੇ ਪੰਜਾਬ ਵਾਲੇ ਪਾਸੇ ਆ ਜਾਂਦੇ ਨੇ, ਤੁਸੀਂ ਦਿੱਲੀ ਵੱਲ ਤੁਰੋ, ਜਿੱਥੇ ਰੋਕਣਗੇ ਉੱਥੇ ਬਹਿ ਜਿਓ, ਤੁਸੀਂ ਇੱਧਰ ਨੂੰ ਕਿਉਂ ਆ ਰਹੇ ਹੋ ਭਾਈ ਸਾਹਿਬ ਪੁੱਠੇ ਪਾਸੇ ਨੂੰ?
ਹੂੰ ਹੂੰ
ਵਾਹਗਾ ਬਾਰਡਰ ਥੋੜੀ ਖਿਲਾਉਣ ਜਾਣਾ, ਜਾਣਾ ਤਾਂ ਦਿੱਲੀ ਹੈ।
ਹੂੰ ਹੂੰ
ਇਦੋਂ ਪੁਰਾਣਾ ਮੋਰਚਾ ਦੇਖੋ ਜਿਹੜਾ ਵੀਹ ਇੱਕੀ ਵਾਲਾ ਸੀ, ਜਦੋਂ ਛੱਬੀ ਤਰੀਕ ਨੂੰ ਜਾਣ ਦਾ ਸੀ ਤਾਂ ਚੜੂਨੀ ਦੀ ਅਗਵਾਈ 'ਚ ਅੰਬਾਲੇ ਤੋਂ ਉਹਨੇ ਪਹਿਲਾਂ ਮੋਰਚਾ ਤੋੜਨਾ ਦਿੱਲੀ ਵੱਲ ਨੂੰ ਪਹਿਲਾਂ ਸ਼ੁਰੂ ਕਰਤਾ ਸੀ, ਆਪਾਂ ਉੱਧਰ ਨੂੰ ਚੱਲਦੇ ਹਾਂ, ਪੰਜਾਬ ਵਾਲੇ ਸਾਡੇ ਭਾਈ ਨੇ ਆਉਂਦੇ, ਆਪਾਂ ਉਹਨਾਂ ਦੇ ਆਉਂਦੇ ਨੂੰ ਰਸਤਾ ਸਾਫ਼ ਕਰਦੇ ਹਾਂ, ਆਪਾਂ ਦਿੱਲੀ ਤਾਂ ਗਏ ਸੀ।
ਬਿਲਕੁਲ। ਹੂੰ
ਤੇ ਜੇ ਹਰਿਆਣੇ ਵਾਲੇ ਦਿੱਲੀ ਜਾਣ ਲਈ ਰੌਲਾ ਪਾਉਂਦੇ ਤਾਂ ਦਿੱਲੀ ਜਾਂਦੇ ਨਾ। ਤੁਸੀਂ ਤਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਹਰਿਆਣਾ, ਇਹਦੇ ਇਹਦੇ ਚੋਂ ਲੋਕ ਇਹ ਗੱਲ ਕਰਦੇ ਨੇ ਕਿ ਕੀ ਹਰਿਆਣੇ ਦੇ ਵਿੱਚ bjp ਨੂੰ ਗੈਰ ਜਾਟ ਦੇ ਨਾਂ ਤੇ, ਗੈਰ ਕਿਸਾਨੀ ਦੇ ਨਾਂ ਤੇ ਚੋਣ ਵੋਟਾਂ ਜਿਤਾਉਣੀਆਂ, ਦਿੱਲੀ ਦੇ ਵਿੱਚ ਤੇ ਓਵਰਆਲ ਲੋਕ ਸਭਾ ਦੇ ਵਿੱਚ ਵੀ, ਇਹ ਸਾਰਾ ਕੁਝ ਕਿਤੇ ਤੁਸੀਂ ਅਣਜਾਣੇ ਚ ਜਾਂ ਜਾਣੇ ਚ ਤਾਂ ਨਹੀਂ ਵਰਤੇ ਗਏ?
ਹੂੰ
ਅਣਜਾਣੇ ਚ ਵਰਤੇ ਗਏ ਹੋਰ ਗੱਲ ਹੁੰਦੀ ਹੈ, ਜੇ ਜਾਣੇ ਚ ਵਰਤੇ ਜਾਂਦੇ ਹੋ ਤਾਂ ਬਹੁਤ ਖਤਰਨਾਕ ਗੱਲ ਹੁੰਦੀ ਹੈ ਦੋਨੇ ਤਰੀਕਿਆਂ ਦੇ ਲਈ। ਇਸ ਲਈ ਇਹ ਬਹੁਤ ਬੜਾ ਮਾਹੌਲ ਇੱਕ ਪੈਦਾ ਹੋ ਗਿਆ। ਚਾਹੀਦਾ ਇਹ ਸੀ ਕਿ ਐਸਕੇਐਮ ਨਾਲ ਜੁੜਦੇ, ਦੁਬਾਰਾ ਮੀਟਿੰਗਾਂ ਕਰਦੇ, ਆਪਾਂ ਇਹ ਕਹਿੰਦੇ ਵੀ ਅਸੀਂ ਸਾਡਾ ਮੋਰਚਾ ਹੋ ਗਿਆ ਖਤਮ, ਖਿੰਡ ਗਏ, ਹੁਣ ਆਪਾਂ ਇਕੱਠੇ ਬੈਠ ਕੇ ਕੋਈ ਸਾਂਝੀ ਤਾਕਤ ਦੇ ਨਾਲ ਕੋਈ ਮੋਰਚਾ ਵਿੱਢੀਏ ਰਲ ਕੇ। ਚਾਹੀਦਾ ਇੱਧਰ ਨੂੰ ਸੀ। ਤੁਸੀਂ ਆਪਦਾ ਮੋਰਚਾ ਵੀ ਖੰਡਾ ਲਿਆ ਤੇ ਇੱਕ ਦੂਜੇ ਦੀ ਨਹੀਂ ਮੰਨਦੇ, ਤੁਸੀਂ ਫਿਰ ਉਹ ਕਰਨਾ ਕੀ ਚਾਹੁੰਦੇ ਹੋ? ਇਹ ਸਮਝਦਾਰੀ ਇਹਦਾ ਹਿੱਸਾ ਨਹੀਂ ਬਣਦਾ, ਆਮ ਲੋਕਾਂ ਦੇ ਹਜਮ ਨਹੀਂ ਆਉਂਦੀ ਇਹ ਗੱਲ।
ਸਿੱਧੂ ਸਾਹਿਬ, ਇਹ ਜਥੇਬੰਦੀਆਂ ਦੇ ਆਗੂ ਇੰਨੇ ਨਿਆਣੇ ਤਾਂ ਨਹੀਂ ਹੋ ਸਕਦੇ ਕਿ ਉਹਨਾਂ ਨੂੰ ਲੀਡਰਾਂ ਦੀ ਇਹ ਚਾਲਾਂ ਨਾ ਸਮਝ ਆਉਣ, ਜਿਹੜੇ ਪੁਰਾਣਾ ਸਾਰਾ ਮਤਲਬ ਕਿ ਇੰਨਾ ਲੰਬਾ ਇਤਿਹਾਸ ਤੁਹਾਡੇ ਮੂਹਰੇ ਪਿਆ ਹੋਵੇ। ਖਾਸ ਕਰਕੇ ਵੀਹ ਇੱਕੀ ਵਾਲਾ ਜਿਹੜਾ ਮੋਰਚਾ, ਉਹ 'ਚ ਤਾਂ ਬਹੁਤ ਕੁਝ ਸਿੱਖ ਕੇ ਨਵੇਂ ਨਿਆਣੇ ਕਿੰਨੇ ਲੀਡਰ ਬਣ ਕੇ ਉੱਭਰੇ ਆਏ ਤੇ ਇਹ ਤਾਂ ਪੁਰਾਣੇ ਘਾਗ ਲੀਡਰ ਨੇ। ਪਰ ਜਿਹੜਾ ਉਹਨਾਂ ਦਾ ਬਜ਼ੁਰਗ ਲੀਡਰ ਇੱਕ ਇਹ ਕਹਿ ਰਿਹਾ ਕਿ ਸਾਡਾ ਤਾਂ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਮਰਨ ਵਰਤ, ਮਤਲਬ ਭੁੱਖ ਹੜਤਾਲ ਐ ਹੋ ਗਈ ਸੀ ਕਿ ਮਰੇ ਮਰੇ, ਉਹ ਕੀ ਡੱਲੇਵਾਲ ਹੋਰਾਂ ਨੂੰ ਸੁਣਾ ਰਿਹਾ ਕਿ ਉਹਦੀ ਸੁਣੌਤੀ ਉੱਥੇ ਹੈ? ਅੱਜ ਜਿਹੜਾ ਸਵਾਲ ਇਹ ਹੋ ਰਿਹਾ ਕਿ ਬਈ ਸਾਨੂੰ ਲੈ ਕੇ ਕਿਉਂ ਨਹੀਂ ਗਏ ਬੈਠਕ ਦੇ ਵਿੱਚ, ਵੀ ਜੇ ਗ੍ਰਿਫਤਾਰੀ ਦੇਣੀ ਸਾਨੂੰ ਦੱਸੇ ਜਾਂਦੇ ਜਾਂ ਇੱਥੇ ਕੁਝ ਰਹਿ ਜਾਂਦੇ, ਇਹਦਾ ਮਤਲਬ ਇਹ ਕਿਹਾ ਜਾ ਰਿਹਾ ਕਿ ਲੀਡਰਾਂ ਨੂੰ ਸਾਡਿਆਂ ਨੂੰ ਪਤਾ ਸੀ ਕਿ ਅੱਜ ਸਾਡਾ ਮੋਰਚਾ ਚੱਕ ਹੋਣਾ, ਜਾਂ ਇਹ ਪਲੈਨਡ ਵੀ ਇੱਥੋਂ ਤੱਕ ਜਿਹੜੀ ਲੋਕ ਚਰਚਾ ਕਰਦੇ ਸੀ, ਹੁਣ ਜਥੇਬੰਦੀਆਂ ਦੇ ਆਗੂ ਇਹ ਚਰਚਾ ਕਰ ਰਹੇ ਨੇ ਕਿ ਇਹ ਪਲੈਨਡ ਸੀ ਕਿ ਪੱਲਾ ਛਡਾਇਆ, ਜਾਨ ਛਡਾਈ ਆਪਣੀ। ਕਿਉਂਕਿ ਜੇਕਰ ਸੱਚਮੁੱਚ ਮੋਰਚਾ ਇਸ ਤਰ੍ਹਾਂ ਖਿਲਾਰਿਆ ਗਿਆ ਹੁੰਦਾ ਤਾਂ ਤੁਹਾਡੇ ਅੰਦਰ ਰੋਸਾ ਜਾਗਦਾ, ਤੁਸੀਂ ਕਿਤੇ ਤਾਂ ਉਹ ਰੋਸਾ ਪ੍ਰਗਟਾਉਂਦੇ। ਅਜੇ ਤੱਕ ਉਹ ਰੋਸਾ ਪ੍ਰਗਟਾਉਂਦੇ ਕਿਤੇ ਨਜ਼ਰ ਨਹੀਂ ਆਏ ਔਰ ਏਕੇ ਵਾਲੇ ਪਾਸੇ ਨੂੰ ਵੀ ਗੱਲ ਤੁਰਦੀ ਨਜ਼ਰ ਨਹੀਂ ਆਈ।
ਦੇਖੋ, ਇਹਨਾਂ ਦੀਆਂ ਜਿੰਨੀਆਂ ਕਿ ਜਿੰਨੇ ਕਿ ਇਹਨਾਂ ਦੇ ਸਾਰੇ ਕਦਮ ਹੈ ਤੇ ਜਾਂ ਜੋ ਡਿਵੈਲਪਮੈਂਟ ਹੋਈ ਹੈ, ਉਹਦੇ 'ਚ ਤੁਸੀਂ ਇਹ ਇਹਨਾਂ ਦੇ ਸ਼ੱਕ ਤੋਂ ਜਾਂ ਇਹ ਸਾਰੇ ਜਿਹੜੇ ਇਹਨਾਂ ਦੇ ਦੋਸ਼ ਲੱਗਦੇ ਉਹਨਾਂ ਤੋਂ ਬਰੀ ਨਹੀਂ ਹੋ ਸਕਦੇ। ਜਿਵੇਂ ਫਰਜ਼ ਕੀਤਾ ਵੀ ਇਹਨਾਂ ਨੇ ਇਹ ਗੱਲ ਨੂੰ ਬੜਾ ਪ੍ਰਚਾਰਿਆ ਵੀ ਅਸੀਂ ਨਾਨ ਪੋਲੀਟੀਕਲ, ਕਿਉਂਕਿ ਦੂਜੇ ਪਾਸੇ ਲੈਫਟ ਦੇ ਨਾਲ ਜੁੜੇ ਹੋਏ ਕੁਝ ਬੰਦੇ ਸੀਗੇ, ਇਸ ਕਰਕੇ ਜਾਣਬੁੱਝ ਕੇ ਨਾਨ ਪੋਲੀਟੀਕਲ ਰੱਖਿਆ। ਹਾਲਾਂਕਿ ਤੁਸੀਂ ਪੋਲੀਟੀਸ਼ੀਅਨਾਂ ਕੋਲ ਜਾਂਦੇ ਹੋ, ਪੋਲੀਟੀਸ਼ੀਅਨ ਕੋਈ ਜ਼ਰੂਰੀ ਨਹੀਂ ਸਾਰੇ ਕਮਿਊਨਿਸਟ ਪੋਲੀਟਿਕਸ ਹੈ, ਨਾਨ ਕਮਿਊਨਿਸਟ ਪੋਲੀਟਿਕਸ ਤਾਂ ਵਿੱਚ ਬਹੁਤ ਵੱਡੇ ਤਾਂ ਹਾਵੀ ਉਹੀ ਹੈ। ਤੇ ਤੁਸੀਂ ਕਿਉਂ ਐਵੇਂ ਆਪਣੇ ਆਪ ਨੂੰ ਜਾਣ ਕੇ ਡਿਮਾਰਕੇਸ਼ਨ ਕੀਤੀ ਸਾਰੀ, ਇਹ ਵੀ ਜਾਣ ਬੁੱਝ ਕੇ ਕੀਤੀ ਹੈ। ਕਦੇ ਕੋਈ ਨਾਨ ਪੋਲੀਟੀਕਲ ਗੱਲ ਹੁੰਦੀ ਨਹੀਂ ਪੋਲੀਟਿਕਸ ਵਿੱਚ, ਇਹ ਜ਼ਰੂਰ ਨਹੀਂ ਵੀ ਲੈਫਟ ਵਾਲੇ ਕਰ ਸਕਦੇ, ਦੂਜੇ ਵੀ। ਅੱਛਾ, ਦੂਸਰੀ ਗੱਲ ਇਹ, ਤੁਸੀਂ ਜਦੋਂ ਸਾਰਾ ਤੁਹਾਡਾ ਉਸ ਇਸ ਕਿਸਮ ਦਾ ਹੋ ਜਾਂਦਾ, ਬਾਪੂ ਸੂਰਤ ਸਿੰਘ ਦਾ ਦਸ ਸਾਲ ਤੱਕ ਬੈਠਾ ਰਿਹਾ ਸੀਗਾ, ਤੁਸੀਂ ਇਹ ਇੱਕ ਸੌ ਤੋਂ ਵੀ ਕਾਫੀ ਦਿਨ ਅੱਗੇ ਟਪਾ ਲਏ ਸੀ ਸਾਰੇ। ਉਹ ਜਿਹੜੀ ਓਰਲ ਓਰਲ ਹੈ ਜਾਂ ਅੱਜ ਕੱਲ੍ਹ ਦਾ ਸਿਸਟਮ, ਉਹਦੇ 'ਚ ਬੰਦੇ ਜਿਉਂਦੇ ਰਹਿੰਦੇ ਆ। ਇਹ ਨਹੀਂ ਪਤਾ ਲੱਗਿਆ ਇਹਨਾਂ ਦਾ ਮਰਨ ਵਰਤ ਸੀ ਜਾਂ ਭੁੱਖ ਹੜਤਾਲ ਸੀ ਡੱਲੇਵਾਲ ਦੀ। ਤੇ ਬਾਕੀ ਗੱਲਾਂ ਤਾਂ ਚਲੋ ਹਮੀਰ ਸਿੰਘ ਨੇ ਕਰ ਹੀ ਦਿੱਤੀਆਂ ਵੀ ਵਾਪਸ ਵੀ ਦੀ ਸਹਿਮਤੀ ਨਹੀਂ ਸੀ ਗਰੁੱਪਾਂ ਦੀ ਮਰਨ ਵਰਤ ਭੁੱਖ ਹੜਤਾਲ ਤੇ ਵੀ, ਇਸ ਕਰਕੇ ਕੀ ਸੀ ਸਾਰੀ ਗੱਲਬਾਤ ਇਹ ਨਹੀਂ ਪਤਾ ਲੱਗਿਆ। ਦੂਜੇ ਪਾਸੇ ਇਹ ਹੈ ਵੀ ਤੁਸੀਂ ਹਰਿਆਣੇ ਦੇ ਵਿੱਚ ਸ਼ਰੇਆਮ ਜਿਹੜਾ ਜਾਟ ਨੌਨ ਜਾਟ, ਮਤਲਬ ਕਿ ਮੋਟੇ ਲੈਵਲ ਤੇ ਕਿਸਾਨ ਤੇ ਨੌਨ ਕਿਸਾਨ ਦਾ ਸਾਰਾ ਇਹ ਉਸ ਕਿਸਮ ਦਾ ਇਹਨਾਂ ਨੇ ਡਿਵੀਜ਼ਨ ਖੜੀ ਕੀਤੀ, ਓਪੀਨੀਅਨ ਲੈਵਲ ਤੇ ਕੀਤੀ bjp ਨੇ ਤੇ ਇਲੈਕਸ਼ਨ ਜਿੱਤੀ ਹੈ। ਤੁਸੀਂ ਉੱਥੇ ਬੈਠ ਕੇ ਸਾਥ ਇਹ ਤੁਹਾਡੇ ਤੁਹਾਨੂੰ ਵਰਤਿਆ ਗਿਆ ਸ਼ਰੇਆਮ, ਤੇ ਤੁਹਾਨੂੰ ਪਤਾ ਸੀ ਵਰਤਿਆ ਜਾ ਰਿਹਾ, ਜਾਂ ਆਮ ਬੰਦਿਆਂ ਤੱਕ ਵੀ ਪਤਾ ਵੀ ਇਹ ਜਿਹੜੀ ਕਿਸ ਕਿਸਮ ਦੀ ਜਿਹੜੀ ਉੱਥੇ ਪ੍ਰਾਪੋਗੰਡਾ ਚੱਲ ਰਿਹਾ, ਤੇ ਤੁਸੀਂ ਉੱਥੇ ਕਿਨਾਰੇ ਤੇ ਬੈਠੇ ਹੋ ਹਰਿਆਣੇ ਦੇ, ਤੇ ਤੁਹਾਨੂੰ ਕਿਵੇਂ ਨਹੀਂ ਪਤਾ ਹੋਊਗਾ? ਇਹਨਾਂ ਨੂੰ ਸਭ ਪਤਾ ਸੀ ਵੀ ਇਹ ਵਰਤੇ ਜਾ ਰਹੇ। ਦੂਜੀ ਗੱਲ ਇਹ, ਇਹਦੇ ਵਿੱਚ ਬਿਲਕੁਲ ਕਲੀਅਰ ਹੈ, ਅਕਾਲੀ ਦਲ ਦੇ ਵਿੱਚ ਤਾਂ ਕਈ ਵਾਰ ਹੋਇਆ, ਦਰਬਾਰ ਸਾਹਿਬ ਦੇ ਤੇ ਜਿਹੜਾ ਫੌਜੀ ਹਮਲੇ ਤੋਂ ਬਾਅਦ ਵੀ ਹੋਇਆ ਵੀ ਕਿਸ ਤਰੀਕੇ ਨਾਲ ਧੜਾ ਧੜ ਅਕਾਲੀਆਂ ਨੇ ਭੱਜ ਕੇ ਕਈਆਂ ਨੇ ਅਰੈਸਟਾਂ ਵੀ ਚੰਡੀਗੜ੍ਹ 'ਚ ਦਿੱਤੀਆਂ ਖੁਦ, ਕਿਸੇ ਨੇ ਜਾਣ ਕੇ ਵੱਡੀ ਸਟੇਟਮੈਂਟ ਬਣਾ ਕੇ ਕੋਈ ਨਾਰਾ ਜਿਹਾ ਲਾ ਕੇ, ਜਿਵੇਂ ਵੀ ਤੁਸੀਂ ਇੱਥੋਂ ਤੱਕ ਹੈ ਵੀ ਪ੍ਰਕਾਸ਼ ਸਿੰਘ ਬਾਦਲ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਵੀ ਜਿਹੜੇ ਫੌਜ ਪੁਲਿਸ ਫੌਜ ਆ ਛੱਡ ਕੇ ਆ ਜਾਓ ਸਾਰੇ, ਆ ਜਾਓ, ਇਸ ਕਿਸਮ ਦਾ ਨਾਰਾ ਵੱਡਾ ਦੇ ਕੇ ਵੀ ਮੈਨੂੰ ਅਰੈਸਟ ਹੋ ਜੇ, ਅਰੈਸਟ ਹੋ ਗਿਆ ਸੀ। ਇਸ਼ੂ ਕੋਈ ਇਹ ਸਾਰੇ ਅਰੈਸਟ ਹੋਣ ਵਾਲੀਆਂ ਗੱਲਾਂ ਵੀ ਸਭ ਨੂੰ ਪਤਾ ਵੀ ਇਹ ਕਰਾਈਆਂ ਜਾਂਦੀਆਂ ਤਾਂ ਕਿ ਤੁਸੀਂ ਵੱਡੇ ਲੀਡਰ ਲੈਵਲ ਤੇ ਅਮਰਜ ਰਹੋ, ਸਾਰਾ ਤੁਹਾਨੂੰ ਅਰੈਸਟ ਕੀਤੇ, ਤੁਹਾਡੀ ਜਿਹੜੀ ਗਾਹਾਂ ਮਿਲੀ ਭੁਗਤ ਆ ਉਹ ਸਾਰੀ ਨੰਗੀ ਨਾ ਹੋਵੇ। ਇਸ ਕਰਕੇ ਸਰਕਾਰਾਂ ਵੀ ਇਹ ਚਾਹੁੰਦੀਆਂ ਵੀ ਆਪਣੇ ਬੰਦੇ ਨੰਗੇ ਨਾ ਹੋਣ ਸਾਰੇ, ਉਹਨਾਂ ਦਾ ਵੀ ਗੱਲ ਚੱਲਦਾ ਰਹੇ। ਇਹ ਚੱਲਦਾ ਸਾਰੇ, ਇਹ ਕੋਈ ਗੱਲ ਵੱਖਰੀ ਨਹੀਂ ਹੈ ਵੀ ਇਹਨਾਂ ਤੇ ਲਾਗੂ ਕਰ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਗੱਲਾਂ ਹੈਗੀਆਂ ਤੇ ਪਬਲਿਕ ਡੋਮੇਨ 'ਚ ਤੇ ਲੋਕਾਂ ਦੀ ਸਮਝ 'ਚ ਵੀ ਹੈਗੀਆਂ ਸਾਰੀਆਂ ਵੀ ਇਹ ਹੁੰਦਾ ਸਾਰਾ ਕੁਝ, ਐਂ ਹੋ ਰਿਹਾ।
ਹੂੰ
ਦੂਜੇ ਕਿਸਾਨ ਲੀਡਰਾਂ ਨੂੰ ਵੀ ਪਤਾ। ਤੀਜੀ ਇਹਨਾਂ ਨੇ ਇਹ ਗੱਲ ਕੀਤੀ ਹੈ ਵੀ ਬਹੁਤ ਜ਼ਿਆਦਾ ਕੀਤਾ ਵੀ ਇਹ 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 ਵੀ ਉਠਾਇਆ ਇਹ ਉਸੇ ਤਰੀਕੇ ਨਾਲ ਵੀ ਜਿਵੇਂ ਇੱਥੇ ਬਾਹਰ ਸਿੱਖ ਪੋਲਿਟਿਕਸ ਵਿੱਚ ਹੈਗਾ ਵੀ ਫਲਾਨਾ ਜੀ ਕਮਿਊਨਿਸਟ ਹੈ, ਕਮਿਊਨਿਸਟਾਂ ਵਿਰੁੱਧ ਮਾਰਨ ਤੱਕ ਵੀ ਗਏ, ਅੱਗੇ ਮਾਰੇ ਵੀ ਆ ਕਮਿਊਨਿਸਟ, ਤੇ ਉਹ ਤੋਂ ਪਿੱਛੋਂ ਉਹ ਸਾਰੀ ਗੱਲ ਨੂੰ ਹਜੇ ਤੱਕ ਵੀ ਰੱਖਿਆ ਵੀ ਇਹ ਕਮਿਊਨਿਸਟ ਹੈ ਤਾਂ ਇਹ ਸਿੱਖ ਨਹੀਂ ਹੋ ਸਕਦਾ ਜਾਂ ਸਿੱਖੀ ਦੀ ਗੱਲ ਨਹੀਂ। ਇਹ ਕੁਛ ਹਿੱਸੇ ਵਿੱਚ ਹਜੇ ਵੀ ਇਹ ਕੁਛ ਚੱਲਦਾ, ਉਹ ਇੱਥੇ ਵੀ ਚਲਾਇਆ ਗਿਆ, ਕਾਫੀ ਹੱਦ ਤੱਕ ਚਲਾਇਆ ਗਿਆ, ਇਹ ਪਤਾ ਲੱਗਿਆ ਇਹ ਵੀ ਵੀ ਚੱਲਦਾ ਰਿਹਾ। ਇਸ ਕਰਕੇ ਜਿਹੜੇ ਜਿਹੜੇ ਖਾਸ ਕਰਕੇ ਖਨੌਰੀ ਵਾਲਿਆਂ ਦੇ ਫਾਲੋਅਰ ਸੀ ਉਹ ਸਾਰੇ ਇਸੇ ਕਰਕੇ ਸਾਰੇ ਲੀਡਰ ਵੀ ਇਹਨਾਂ ਦੇ ਬਹੁਤੇ ਕਿਰਪਾਨਧਾਰੀ ਸੀਗੇ, ਸਾਰੇ ਅੰਮ੍ਰਿਤਧਾਰੀ ਸਾਰੇ ਇਸ ਕਿਸਮ ਦਾ ਸੀ। ਉਹ ਜਾਣ ਕੇ ਉਹ ਸਾਰੀ ਦਿੱਖ ਨੂੰ ਰੱਖਿਆ ਗਿਆ ਕਮਿਊਨਿਸਟਾਂ ਨੂੰ ਪਾਸੇ ਕਰਨ ਲਈ। ਇਹ ਦੋ ਤਿੰਨ ਜਿਹੜੇ ਸਾਰੇ ਸਿੱਧੇ ਫੰਡੇ ਖੜੇ ਕੀਤੇ ਗਏ ਸਾਰੇ, ਉਹ ਵੀ ਚੱਲਿਆ। ਇਸ ਕਰਕੇ ਸਾਰੇ ਇਹਦੇ ਨਾਲੋਂ ਜ਼ਿਆਦਾ ਮੰਗ ਕੀ ਹੋਊਗੀ, ਮੰਗਾਂ ਕਿੱਥੇ ਹੈ, ਉਹ ਸਾਰੀਆਂ ਕਿਵੇਂ ਮੰਨ ਕੇ ਮੰਨੀਆਂ ਜਾਣਗੀਆਂ ਜਾਂ ਕਿਹੜੀਆਂ ਮੰਗਾਂ, ਜਾਂ ਅੱਜ ਦੇ ਯੁੱਗ ਦੇ ਵਿੱਚ ਉਹਦਾ ਸਾਰਾ ਮੰਗਾਂ ਦਾ ਪ੍ਰਸੰਗ ਠੀਕ ਰਹਿ ਗਿਆ ਕਿ ਨਹੀਂ, ਇਹ ਸਾਰਾ ਕਿਤੇ ਉਹਨਾਂ ਨੇ ਬਹੁਤਾ ਡਿਸਕਸ਼ਨ 'ਚ ਲਿਆਂਦਾ ਨਹੀਂ, ਕੋਈ ਵੱਡੇ ਬੰਦਿਆਂ ਨੇ ਨਹੀਂ ਗੱਲ ਕੀਤੀ। ਦੂਜੀ ਗੱਲ ਇਹ ਜਿਹੜਾ ਲੈਟਰ ਲਿਖਿਆ ਜਿਹੜਾ ਚਾਰ ਤਰੀਕ ਦੇ ਲਈ ਅਸੀਂ ਜੇ ਆਏ ਤਾਂ ਅਸੀਂ ਨਹੀਂ ਆਵਾਂਗੇ, ਇੰਨਾ ਇੰਨਾ ਮਤਲਬ ਕਿ ਮਾੜਾ ਲੈਟਰ ਅਸੀਂ ਕਹਿ ਦਈਏ ਵੀ ਰਿਕੁਐਸਟ ਕੀਤੀ, ਅਸੀਂ ਰਿਕੁਐਸਟ ਕਰਦੇ ਹਾਂ ਵੀ ਫਾਰਮਰ ਸੈਂਟੀਮੈਂਟਸ ਨੂੰ ਵੀ ਧਿਆਨ 'ਚ ਰੱਖਿਆ ਜਾਵੇ, ਉਹਨਾਂ ਨੂੰ ਸੈਂਟੀਮੈਂਟਸ ਸਾਰਾ ਹੁਣ ਉਹਦੇ ਕੁਛ ਹਿੱਸੇ ਅੱਜ ਕਈ ਅਖਬਾਰਾਂ 'ਚ ਛਪ ਗਏ ਆ ਤੇ ਉਹਨਾਂ ਵਿੱਚ ਕੋਰਟਸ 'ਚ ਉਹਨਾਂ ਨੇ ਲੈਟਰ ਦੇ ਹਿੱਸੇ ਛਾਪੇ ਆ ਵੀ ਇਸ ਕਿਸਮ ਦਾ ਕੋਈ ਸੈਂਟੀਮੈਂਟ ਦਾ ਤਾਂ ਬੜੀ ਪਿਛਲੀ ਆਪਣੀ ਉੱਨੀ ਮਾਰਚ ਵਾਲੀ ਗੱਲ ਬੜੀ ਚੰਗੇ ਬੜੇ ਮਾਹੌਲ ਦੇ ਵਿੱਚ ਸਾਡੀ ਹੋਈ ਸੀ। ਕੀ ਮਾਹੌਲ ਤੇ ਤੁਸੀਂ ਮੀਟਿੰਗਾਂ ਕਰਨ ਜਾ ਰਹੇ ਹੋ ਕਿ ਆਪਦਾ ਕੱਦ ਉੱਚਾ ਕਰਨਾ ਚਾਹੁੰਦੇ ਹੋ ਸੈਂਟਰ ਦੇ ਲੀਡਰਾਂ ਨਾਲ ਬੈਠ ਕੇ, ਲੀਡਰ ਆਪਦਾ ਆਪਦਾ ਕੱਦ ਉੱਚਾ ਕਰਨ ਜਾਂਦੇ, ਇਹ ਕਿਹੜਾ ਮਾਹੌਲ ਹੁੰਦਾ? ਸਰਕਾਰਾਂ ਕਹਿਣ ਇਹ ਤੁਹਾਡੀ ਪ੍ਰੋਟੈਸਟ ਕਰਨ ਵਾਲੇ ਬੰਦੇ ਦੀ, ਐਜੀਟੇਸ਼ਨ ਕਰਨ ਵਾਲੇ ਦੀ ਸ਼ਬਦਾਵਲੀ ਨਹੀਂ ਇਹ ਵੀ ਉਹ ਕਹਿਣ ਵੀ ਬੜਾ ਮਾਹੌਲ, ਸਾਡੀ ਮੀਟਿੰਗ ਬੜੀ ਚੰਗੀ ਰਹੀ ਹੈ, ਉਮੀਦ ਹੈ ਅੱਗੇ ਨੂੰ ਵੀ ਚੰਗੀ ਹੋਊਗੀ, ਤੁਸੀਂ ਭਾਵਨਾਵਾਂ ਦਾ ਕਿਸਾਨਾਂ ਦੀਆਂ ਦਾ ਧਿਆਨ ਰੱਖੋਗੇ।
ਹੂੰ
ਤੇ ਇਹ ਇਹੀ ਜਿਹੀ ਗੱਲਬਾਤ। ਬਾਕੀ ਜਿਹੜੀ ਮੈਂ ਫਿਰ ਰਿਪੀਟ ਕਰਦਾ ਜਿਹੜੀ ਹਮੀਰ ਸਿੰਘ ਨੇ ਕਹੀ ਸੀ ਵੀ ਇਹ ਕੋਈ ਆਪਸ ਵਿੱਚ ਦੀ ਫਰਕ ਨਹੀਂ ਹੈ ਕਾਂਗਰਸ ਪੰਜਾਬ ਸਰਕਾਰ ਦਾ ਤੇ ਦਿੱਲੀ ਦਾ।
ਇਹਦੇ ਚ ਹੁਣ ਪ੍ਰੈਕਟੀਕਲੀ ਪੋਲੀਟੀਕਲ ਲੈਵਲ ਉੱਤੇ ਤਾਂ ਸਾਰਾ ਇਕੱਠਾ ਚੱਲੇ ਜਾ ਰਿਹਾ ਤੇ ਇਹਨਾਂ ਨੂੰ ਉਹਨਾਂ 'ਚ ਫਰਕ ਦਿਸੀ ਜਾਂਦਾ।
ਹੂੰ
ਤੇ ਇਹ ਇਹ ਤੇ ਇਹ ਹੁਣ ਇਹ ਇਸ ਕਿਸਮ ਦਾ ਜਿਹੜਾ ਹੈ ਮਾਹੌਲ ਬਣਾ ਕੇ ਤੋਰਨ ਦਾ, ਇਹ ਚੱਲਣਾ ਨੀਗਾ ਸਾਰਾ। ਇਹ ਗੱਲਾਂ ਕਾਫੀ ਜ਼ਿਆਦਾ ਐਕਸਪੋਜ਼ ਹੋਈਆਂ ਵੀ ਆ ਤੇ ਇਸ ਕਰਕੇ ਪ੍ਰੈਕਟੀਕਲੀ ਸਾਰਾ ਕੁਝ ਹਰ ਸਟੈਪ ਤੋਂ ਤੁਹਾਡੇ ਤੋਂ ਲੋਕ ਪਤਾ ਲਾ ਰਹੇ ਆ ਤੇ ਇਸ ਕਰਕੇ ਇਹ ਬਹੁਤਾ ਠੀਕ ਨਹੀਂ ਹੈ ਸਾਰਾ ਸਾਰਾ ਜਿਹੜਾ ਮਾਹੌਲ ਹੈ।
ਬਿਲਕੁਲ ਬਿਲਕੁਲ ਸਿੱਧੂ ਸਾਹਿਬ, ਜੇ ਜੇ ਕਿਸਾਨੀ ਮੰਗਾਂ ਤੁਹਾਡੀਆਂ ਇੱਕਸਾਰ ਨੇ, ਲਗਭਗ ਨੱਬੇ ਫੀਸਦੀ ਸੇਮ ਮੰਗਾਂ ਨੇ ਦੋਏ ਜਥੇਬੰਦੀਆਂ, ਐਸਕੇਐਮ ਰਾਜਨੀਤਿਕ, ਗੈਰ ਰਾਜਨੀਤਿਕ ਜਾਂ ਕਿਸਾਨ ਮਜ਼ਦੂਰ ਜਥੇਬੰਦੀਆਂ ਵਾਲਿਆਂ ਦੀ, ਫਿਰ ਵੀ ਇੱਕ ਸੁਰਤਾ ਕਿਉਂ ਨਹੀਂ? ਬਾਕੀ ਇਹ ਤੋਂ ਇਹ ਸਾਡੇ ਨਾਲੋਂ ਵੱਧ ਇਹ ਜਾਣਦੇ ਨੇ ਕਿ ਉਹ ਬੈਠਕ 'ਚ ਜਾਣਗੇ ਤਾਂ ਵੀ ਕੁਝ ਨਹੀਂ ਮਿਲਣਾ, ਜੇ ਨਹੀਂ ਜਾਣਗੇ ਤਾਂ ਵੀ ਕੁਝ ਨਹੀਂ ਮਿਲਣਾ। ਉਹਨਾਂ ਨੇ ਮੁੜ ਕੇ ਜ਼ੀਰੋ ਤੋਂ ਗੱਲ ਸ਼ੁਰੂ ਕਰਨੀ ਹੁੰਦੀ ਹੈ, ਨਵੇਂ ਸਿਰੇ ਉਹ ਗਾਟੀਆਂ ਸਿੱਟਦੇ ਨੇ ਉਹ ਕਿ ਲਿਆਓ ਜੀ ਆਓ ਸ਼ੁਰੂ ਕਰੀਏ, ਫਿਰ ਲੂਡੋ ਖੇਡੀਏ।